ਤਾਂ ਇਧਰਲੇ ਪਾਸੇ ਤੋਂ ਮਿੰਟੂ ਜੀ ਗੱਲ ਇਹ ਆ ਕਿ ਬਈ ਜਲੰਧਰ ਵਾਲੇ ਪਾਸੇ ਤਾਂ ਧਮਕ ਪੈਣੀ ਸ਼ੁਰੂ ਹੋ ਗਈ ਆ, ਕਿਉਂਕਿ ਜਲੰਧਰ ਵਾਲੀ ਬਾਈਪੋਲ ਆ ਗਈ ਆ ਤੇ ਉਧਰੋਂ ਵੈਸੇ ਅਸਤੀਫੇ ਤਾਂ ਦੋ ਆ ਗਏ, ਰੰਧਾਵਾ ਸਾਹਿਬ ਦਾ ਵੀ ਆ ਗਿਆ, ਚੱਬੇਵਾਲ ਸਾਹਿਬ ਦਾ ਵੀ ਆ ਗਿਆ, ਉਹਨਾਂ ਤੇ ਵੀ ਮੈਂ ਗੱਲ ਕਰੂੰਗਾ।
ਜੀ।
ਨਾਲ ਹੀ ਧਮਕ ਜਲੰਧਰ ਪੈਣੀ ਹੈ ਤੇ ਮਾਨ ਸਾਹਿਬ ਦੀਆਂ ਮਹਿਫਲਾਂ ਵੀ ਕਹਿੰਦੇ ਕਿ ਜਲੰਧਰ ਲੱਗਣਗੀਆਂ ਹੁਣ, ਜਸ਼ਨ ਵੀ ਉੱਥੇ, ਮੀਟਿੰਗਾਂ ਵੀ ਉੱਥੇ।
ਕਿਹੜੀਆਂ ਮਹਿਫਲਾਂ?
ਮਹਿਫਲਾਂ ਤੋਂ ਭਾਵ ਕਿ ਬਾਈ ਹਰੇਕ ਤਰੀਕੇ ਦਾ ਸਿਆਸੀ ਮਹਿਫਲਾਂ ਦੀ ਮੈਂ ਗੱਲ ਕਰ ਰਿਹਾ।
ਸਿਆਸੀ ਮਹਿਫਲਾਂ। ਮਹਿਫਲਾਂ ਵੀ ਕਈ ਕਿਸਮ ਦੀਆਂ ਨੇ ਨਾ।
ਹਰੇਕ ਨਹੀਂ, ਹਰੇਕ ਤਰੀਕੇ ਦੀ ਮੈਂ
ਮਹਿਫਲ ਮਿੱਤਰਾਂ ਦੀ ਨਿਤ ਲੱਗਦੀ ਮੋੜ ਤੇ ਆ ਕੇ, ਕੋਈ ਕਹਿੰਦਾ ਮੋਟਰ ਤੇ ਮਹਿਫਲ ਮੋਟਰ ਤੇ, ਹਨਾ, ਏਦਾਂ
ਨਹੀਂ, ਮੋੜ ਤੇ ਨਹੀਂ, ਚੰਗੀ ਚੰਗੀ ਕੋਠੀ ਐ, ਰੰਗਲੀ ਕੋਠੀ ਲੱਭ ਕੇ ਉੱਥੇ ਉਹਨਾਂ ਨੇ ਉਹ ਕਰਨਾ, ਟਿਕਾਣਾ ਬਣਾਉਣਾ ਆਪਣਾ ਮਾਨ ਸਾਹਿਬ ਨੇ
ਮੈਨੂੰ ਰੰਗਲੀ ਕੋਠੀ ਪਾ ਦੇ। ਹੈ ਨਹੀਂ ਨਹੀਂ ਸਹੀ।
ਜੀ।
ਅੱਛਾ, ਮਾਨ ਸਾਹਿਬ ਦੇ ਘਰ ਕਿੰਨੇ ਹੋ ਗਏ ਪੰਜਾਬ 'ਚ? ਵੈਸੇ ਤੇ ਸਾਰਾ ਉਹ ਕਹਿੰਦੇ ਕਿ ਪੰਜਾਬ ਹੀ ਮੇਰਾ ਘਰ ਹੈ, ਪਰ ਮੋਦੀ ਸਾਹਿਬ ਵਾਂਗੂ ਜਿੱਥੇ ਜਾਂਦੇ ਆ ਇੱਕ ਇੱਕ ਘਰ ਤੇ ਜਾਂ ਸਾਂਝ ਜ਼ਰੂਰ ਬਣਾ ਲੈਂਦੇ ਆ।
ਸਤੌਜੋਂ ਚੱਲ ਪੋ ਤੁਸੀਂ, ਸਤੌਜੋਂ ਸੰਗਰੂਰ ਆ ਗਏ, ਫਿਰ ਥੋੜਾ ਟਾਈਮ ਪਟਿਆਲੇ ਵੀ ਮੈਨੂੰ ਲੱਗਦਾ ਮਾੜਾ ਮੋਟਾ ਆਉਣੀ ਜਾਣੀ,
ਜੀ ਬਿਲਕੁਲ ਬਿਲਕੁਲ। ਸਤੌਜ, ਸੰਗਰੂਰ, ਪਟਿਆਲਾ, ਚੰਡੀਗੜ੍ਹ, ਮੋਹਾਲੀ ਵੀ ਕੋਠੀ ਸੀ।
ਚੰਡੀਗੜ੍ਹ
ਈਵਨ that ਇਹਨਾਂ ਦੀ ਅਮਰੀਕਾ 'ਚ ਵੀ ਘਰ ਸੀ ਇਹਨਾਂ ਦਾ ਪਹਿਲਾਂ, ਮੇਰੇ ਕੋਲ ਡਾਕੂਮੈਂਟ ਵੀ ਹੈ।
ਜੀ।
ਗੱਲ ਆਪਾਂ ਰਿਕਾਰਡ ਤੋਂ ਬਗੈਰ ਨਹੀਂ ਕਰਦੇ ਹੁੰਦੇ। ਪਹਿਲਾਂ ਇਹਨਾਂ ਦਾ ਨਾਂ ਸੀਗਾ ਵਿੱਚ ਪ੍ਰਾਪਰਟੀ ਦੇ, ਚਲੋ ਫਿਰ ਸੈਪਰੇਸ਼ਨ ਹੋ ਗਈ, ਉਹ ਗੱਲ ਵੱਖਰੀ ਹੈ। ਤੋ ਬਈ ਅਮਰੀਕਾ ਤੋਂ ਲੱਗ ਜਾਓ, ਮੋਹਾਲੀ ਵੀ ਕੋਠੀ ਰਹੀ ਇਹਨਾਂ ਦੀ। ਸੋ ਹੁਣ ਧੂਰੀ ਵੀ ਘਰ ਬਣਾ ਲਿਆ, ਧੂਰੀ ਨੂੰ ਵੀ ਤਾਂ ਆਪਣਾ ਘਰ ਹੀ ਕਹਿੰਦੇ ਆ। ਹੁਣ ਜਲੰਧਰ ਨੂੰ ਟੁਰ ਪਏ ਆ। ਮੈਨੂੰ ਲੱਗਦਾ ਸਮਾਨ ਟਰੱਕ ਚੋਂ ਲਹਿੰਦਾ ਹੀ ਨਹੀਂ ਹੈ,
ਨਹੀਂ, ਥੋੜਾ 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 ਜਾਂਦਾ ਵੀ ਸਾਰੇ ਪਾਸੇ ਬਕੇਰੀ ਰੱਖੋ।
ਵੱਧਦਾ ਰੁੱਧਾ ਹੀ ਜਾਂਦਾ ਆ, ਘੁੰਮਿਆ ਰਹਿੰਦਾ। ਮਤਲਬ ਕਿ ਇੱਕ ਘਰ ਦਾ ਸਮਾਨ ਟਰੱਕ 'ਚ ਪੈਕ ਹੀ ਰਹਿੰਦਾ ਵੀ ਕਦੇ ਇੱਧੇ ਚਲੇ ਗਏ, ਕਦੇ ਉੱਧੇ ਚਲੇ ਗਏ।
ਉਹ ਟਰੱਕ ਵਾਲੇ ਪੁੱਛਦੇ ਹੋਣਗੇ ਵੀ ਫਲਾਣੀ ਥਾਂ ਤਾਂ ਛੱਡਿਆ ਜੀ, ਅੱਛਾ ਨਵਾਂ ਹੁਣ
ਆਹ ਸ਼ੈੱਡ ਦੇ ਥੱਲੇ ਲਾ ਦਿੰਦੇ, ਉਹ ਲਾਹੁੰਦੇ ਨਹੀਂ ਹੈਗੇ ਵੀ ਕਿੱਧਰ ਨੂੰ ਤੋਰਨਾ।
ਉਹ ਕਹਿੰਦੇ ਉੱਥੇ ਛੱਡਤਾ, ਐਂ ਕਰੋ ਦੁਬਾਰੇ ਫਿਰ ਭਰ ਕੇ ਰੱਖੋ ਅਗਲੀ ਥਾਂ ਵਾਸਤੇ ਜੀ।
ਹਾਂਜੀ, ਨਹੀਂ ਚਲੋ ਦੇਖੋ ਗੱਲ ਇਹ ਆ ਕਿ ਬਈ ਇਹਨਾਂ ਨੇ ਵਧੀਆ ਕੀਤਾ, ਕਹਿੰਦੇ ਕਿ ਰਹਿਣਾ ਵੀ ਉੱਥੇ ਹੀ ਆ। ਖਬਰਾਂ ਤੇ ਇਹ ਕਹਿ ਰਹੀਆਂ, ਮੈਨੂੰ ਨਹੀਂ ਪਤਾ, ਮੈਂ ਪੁਸ਼ਟੀ ਨਹੀਂ ਕਰਦਾ ਕਿ ਇਹਨਾਂ ਨੇ ਪੱਕੇ ਤੌਰ ਤੇ ਉੱਥੇ ਰਹਿਣਾ ਕਿ ਕੱਚੇ ਤੌਰ ਤੇ ਰਹਿਣਾ। ਕੱਚੇ ਤੌਰ ਤੇ ਤਾਂ ਮੌਸਮੀ ਹਿਸਾਬ ਕਿਤਾਬ ਹੁੰਦਾ ਨਾ ਲੀਡਰਾਂ ਦਾ।
ਜੀ। ਤੁਹਾਨੂੰ ਪਤਾ ਅੰਗਰੇਜ਼ੀ ਅਖਬਾਰ ਤੋਂ ਕੰਮ ਚੱਲਿਆ ਇੱਕ, ਉੱਥੋਂ ਚੱਲਿਆ ਕੰਮ, ਕਹਿੰਦੇ ਸ਼ਿਫਟ ਹੋ ਸਕਦੇ, ਉਹ ਤੋਂ ਬਾਹਰ ਨਾਲ ਦੀ ਨਾਲ ਫਿਰ ਆਪਣੇ ਮੀਡੀਆ ਨੇ, ਡਿਜੀਟਲ ਮੀਡੀਆ ਨੇ ਕੰਮ ਚੱਕ ਲਿਆ ਨਾਲ ਦੀ ਨਾਲ
ਨਹੀਂ ਉਹ ਦੇਖੋ ਠੀਕ ਆ, ਕਿਤੋਂ ਖਬਰ ਆ ਉਹਨਾਂ ਨੂੰ ਮਿਲੀ ਹੋਏਗੀ, ਪਰ ਜਲੰਧਰ ਦੇ ਵਿੱਚ ਰਹਿਣਾ ਤਾਂ ਪਊਗਾ ਇਹਨਾਂ ਨੂੰ।
ਜੀ।
ਉਹ ਘਰ ਲੈ ਕੇ ਰਹਿੰਦੇ ਆ ਜਾਂ ਇਕੱਲੇ ਰਹਿੰਦੇ ਆ, ਮੈਨੂੰ ਨਹੀਂ ਪਤਾ, ਟੱਬਰ ਸਮੇਤ ਰਹਿੰਦੇ ਆ, ਉੱਥੇ ਡੇਰਾ ਤੇ ਜਮਾਉਣਾ ਪਊਗਾ। ਉਹਦੇ ਕਈ ਕਾਰਨ ਆ। ਇੱਕ ਤੇ ਤੁਸੀਂ ਦੇਖੋ ਕਿ ਮਾਨ ਸਾਹਿਬ ਆਪਣੇ ਆਪ ਨੂੰ ਬੜਾ ਓਵਰ ਐਕਟਿਵ ਵਿਖਾ ਰਹੇ ਨੇ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੰਦਾ ਬੀਤੇ ਦਿਨਾਂ ਦੀ, ਸ਼ਾਇਦ ਕਈਆਂ ਨੇ ਨੋਟ ਕੀਤਾ ਹੋਊ, ਕਈਆਂ ਨੇ ਸਕਿਪ ਕਰਤਾ ਹੋਊਗਾ।
ਜੀ
ਇੱਕ ਠੱਗੀ ਦਾ ਮਾਮਲਾ ਸਾਹਮਣੇ ਆਇਆ, 102 ਬੰਦਿਆਂ ਨਾਲ 26 ਲੱਖ ਦੀ ਠੱਗੀ।
ਜੀ।
ਇਹ ਮਾਨ ਸਾਹਿਬ ਖੁਦ ਪੰਜਾਬ ਦੀ ਜਨਤਾ ਨੂੰ ਦੱਸਣ ਆਏ, ਜਦ ਕਿ ਇੱਕ ਹੌਲਦਾਰ ਇਹਦੀ ਪੀਸੀ ਕਰ ਸਕਦਾ ਹੈ।
ਇੰਨੀ ਕੁ ਜਿਹੜੀ ਰਿਕਵਰੀ ਜਾਂ ਠੱਗੀ ਦਾ ਮਸਲਾ ਹੋਵੇ ਨਾ, ਤੇ ਥਾਣੇਦਾਰ ਵੀ ਕਹਿੰਦਾ ਕਿ ਯਾਰ ਮੇਰੇ ਕੋਲ ਹੋਰ ਨਹੀਂ, ਹੌਲਦਾਰ ਸਾਹਿਬ ਤੁਸੀਂ ਕਰ ਦਿਓ। ਇਹ ਕਿਸੇ ਪੁਲਿਸ ਕਰਮਚਾਰੀ ਨੂੰ ਪੁੱਛ ਲਿਓ, ਹੱਦ ਕੀ ਇੰਸਪੈਕਟਰ ਲੈਵਲ ਦਾ ਪੀਸੀ ਕਰਦਾ ਹੁੰਦਾ ਕਿ 25-26 ਲੱਖ ਦੇ ਠੱਗੀ।
ਜੀ
ਇਹ ਲੋਕਲ ਲੈਵਲ ਦੀ ਖਬਰ ਹੈ। ਮਾਨ ਸਾਹਿਬ, ਮੈਂ ਜਿੱਥੋਂ ਇਹ ਗੱਲ ਨੋਟ ਕਰ ਰਿਹਾ ਕਿ ਮਾਨ ਸਾਹਿਬ ਐਕਟਿਵ ਕਿਉਂ ਦਿਖਾ ਰਹੇ ਨੇ ਆਪਣੇ ਆਪ ਨੂੰ, ਕਿਉਂਕਿ ਦੇਖੋ ਜੋ ਦਿਖਤਾ ਹੈ ਵਹੀ ਵਿਕਤਾ ਹੈ, ਇਹ ਤੇ ਸਾਫ਼ ਹੈ ਨਾ।
ਜੀ।
ਤਾਂ ਗੱਲ ਇਹ ਹੈ ਕਿ ਮਾਨ ਸਾਹਿਬ ਨੇ ਉਹ ਖਬਰ ਇਸ ਤਰ੍ਹਾਂ ਲੋਕਾਂ ਨੂੰ ਆ ਕੇ ਦੱਸੀ। ਮੈਂ ਇੱਕ ਪੱਤਰਕਾਰਾਂ ਦੇ ਗਰੁੱਪ 'ਚ ਇਹਦੀ ਚਰਚਾ ਦੇਖੀ, ਬੜੇ ਸੀਨੀਅਰ ਜਰਨਲਿਸਟ ਨੇ ਉੱਥੇ, ਉਹ ਵੀ ਹੈਰਾਨ ਸਨ ਕਿ ਯਾਰ ਇਹ ਕੀ ਹੋ ਰਿਹਾ, ਜਦ ਕਿ ਆਪਾਂ ਆਪਦੀ ਜ਼ਿੰਦਗੀ 'ਚ ਬਹੁਤ ਵਾਰੀ ਦੇਖਿਆ ਕਿ ਬਹੁਤ ਤਗੜੀ ਰਿਕਵਰੀ ਨੂੰ ਡੀਐਸਪੀ ਜਿਹੜਾ ਹੈ ਉਹ ਹੀ ਪ੍ਰੈਸ ਕਾਨਫਰੰਸ ਕਰਕੇ ਪੱਤਰਕਾਰਾਂ ਦੇ ਸਾਹਮਣੇ ਰੱਖ ਦਿੰਦਾ ਹੈ।
ਜੀ। ਜ਼ਿਆਦਾ ਤੋਂ ਜ਼ਿਆਦਾ ਡਿਸਟ੍ਰਿਕਟ ਹੈੱਡਕੁਆਟਰ ਤੇ ਜਾਂਦੀ ਹੈ ਗੱਲ ਬਸ।
ਤਾਂ ਵੱਧ ਤੋਂ ਵੱਧ ਐਸਐਸਪੀ। ਤਾਂ ਮਤਲਬ ਕਿ ਮੁੱਖ ਮੰਤਰੀ 26, 25, 26 ਲੱਖ ਦੀ ਠੱਗੀ ਦਾ ਖੁਲਾਸਾ ਕਰ ਰਿਹਾ ਖੁਦ ਮੁਖਾਤਬ ਹੋ ਕੇ। ਤੇ ਮੇਰੇ ਸਮਝ 'ਚ ਪਹਿਲਾਂ ਗੱਲ ਨਾ ਆਈ, ਪਰ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਸ਼ਾਇਦ ਇਹ ਇਸ ਕਰਕੇ ਹੈ ਕਿਉਂਕਿ ਮਾਨ ਸਾਹਿਬ ਕਿਸੇ ਨੂੰ ਦਿਖਾਉਣਾ ਚਾਹੁੰਦੇ ਆ ਕਿ ਮੈਂ ਸਰਗਰਮ ਹਾਂ, ਮੈਂ ਕੋਈ ਗੈਰ ਸਰਗਰਮ ਨਹੀਂ ਹਾਂ, ਮੈਂ ਬਈ ਉੱਥੇ ਠੰਡੀਆਂ ਹਵਾਵਾਂ 'ਚ ਨਹੀਂ ਬੈਠਾ, ਮੈਂ ਸੂਬੇ ਦੀ ਇੱਕ ਨਿੱਕੀ ਨਿੱਕੀ ਗੱਲ ਤੇ ਵੀ ਨਿਗਾਹ ਰੱਖ ਰਿਹਾ। ਤਾਂ ਕਿਸ ਨੂੰ ਦਿਖਾ ਰਿਹਾ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਆਪ ਸਿਆਣੇ ਹੋ, ਲੋਕਾਂ ਦੇ ਧੀਆਂ ਪੁੱਤ ਸਿਆਣੇ ਹੁੰਦੇ ਨੇ। ਦੂਜੀ ਗੱਲ ਕਿ ਦੇਖੋ ਹੁਣ ਜੇ ਜਲੰਧਰ ਜਿਮਨੀ ਚੋਣ ਹਾਰਦੇ ਆ ਤਾਂ ਬਹੁਤ ਜ਼ਿਆਦਾ ਅੰਡਰ ਪ੍ਰੈਸ਼ਰ ਹੋ ਜਾਣਗੇ ਮਾਨ ਸਾਹਿਬ। ਔਰ ਜਿਹੜੇ ਲੋਕ ਮਾਨ ਸਾਹਿਬ ਨੂੰ ਵਿਅਕਤੀਗਤ ਤੌਰ ਤੇ ਜਾਣਦੇ ਉਹਨਾਂ ਨੂੰ ਪਤਾ ਹੈ ਕਿ ਮਾਨ ਸਾਹਿਬ ਇੱਕ ਵਾਰੀ ਜਦੋਂ ਕਿਤੇ ਥੋੜੇ ਜਿਹੇ ਝਟਕੇ 'ਚ ਚਲੇ ਗਏ ਨਾ, ਮੁੜ ਕੇ ਇਹਨਾਂ ਨੇ ਝਟਕੇ ਖਾਈ ਜਾਣੇ ਆ, ਖਾਈ ਜਾਣੇ ਆ, ਖਾਈ ਜਾਣੇ ਆ।
ਜੀ।
ਮਤਲਬ ਇਹ ਜ਼ਾਤੀ ਤੌਰ ਤੇ ਜਿਹੜੇ ਜਾਣਦੇ ਉਹਨਾਂ ਨੂੰ ਪਤਾ ਹੈ ਕਿ ਮਾਨ ਸਾਹਿਬ ਜਦੋਂ ਡੋਲਣ ਲੱਗੇ ਤਾਂ ਫਿਰ ਡੋਲੀ ਜਾਣਗੇ ਡੋਲੂ ਵਾਂਗੂ ਹਵਾ ਦੇ ਵਿੱਚ।
ਜੀ।
ਤਾਂ ਹੁਣ ਗੱਲ ਇਹ ਆ ਕਿ ਜਲੰਧਰ ਜਿਮਨੀ ਚੋਣ ਜਿੱਤਣੀ ਜੇ ਜ਼ਰੂਰੀ ਹੈ ਤਾਂ ਉਹਦੇ ਇੱਕ ਅੰਕੜੇ ਮੈਂ ਤੁਹਾਨੂੰ ਨਾ ਥੋੜੇ ਕੱਢ ਕੇ ਦਿੰਨਾ।
ਜੀ।
ਜਲੰਧਰ ਵੈਸਟ ਦਾ ਹੀ ਇਲੈਕਸ਼ਨ ਹੈ ਨਾ
ਜੀ।
ਆ। ਹੁਣ ਤੁਸੀਂ ਦੇਖੋ ਕਿ ਚੰਨੀ ਸਾਹਿਬ ਉੱਥੋਂ ਜਿੱਤੇ ਆ। ਇਹ ਜਲੰਧਰ ਵੈਸਟ ਤੋਂ ਵੋਟ ਲੈ ਕੇ ਜਾਂਦੇ 44,394।
ਜੀ।
ਹੁਣ ਟੀਨੂ ਜੀ ਨੂੰ ਇੱਥੋਂ ਕਿੰਨੀ ਵੋਟ ਮਿਲ ਰਹੀ ਆ? 15,629।
ਓਹੋ।
ਤੇ ਦੂਸਰੇ ਨੰਬਰ ਤੇ ਰਿੰਕੂ ਕਿੰਨੀ ਲੈ ਕੇ ਜਾ ਰਹੇ ਆ? 42,837। ਮਤਲਬ ਕਿ ਭਾਜਪਾ ਦਾ ਤੇ ਕਾਂਗਰਸ ਦਾ ਮਹਿਜ਼ 2623 ਵੋਟਾਂ ਦਾ ਫਰਕ ਹੈ, ਜਦ ਕਿ ਟੀਨੂ ਸਾਹਿਬ ਨੂੰ ਜੇ ਚੰਨੀ ਸਾਹਿਬ ਦੇ ਨਾਲ ਕੰਪੇਅਰ ਕਰਕੇ ਦੇਖੀਏ ਤਾਂ 44 15, ਹੁਣ ਤੁਸੀਂ ਹਿਸਾਬ ਲਾ ਲਓ ਕਿ ਲਗਭਗ 29,000 ਵੋਟ ਦਾ ਡਿਫਰੈਂਸ ਹੈ ਅੱਜ ਦੀ ਤਰੀਕ 'ਚ।
ਓਹੋ। ਕੰਪੇਅਰ ਕਰੀਏ ਤਾਂ
30 ਗਿਣ ਲਓ, ਕਿ ਉਸ ਵੋਟ ਦੇ ਫਰਕ ਨੂੰ ਤੁਸੀਂ ਕਿਵੇਂ ਮੇਟੋਗੇ?
ਨਹੀਂ, ਮੈਨੂੰ ਲੱਗਦਾ ਮਾਨ ਸਾਹਿਬ ਨੇ ਇਹ ਚੀਜ਼ ਤਾਂ ਦੇਖੀ ਆ। ਮੈਨੂੰ ਲੱਗਦਾ 4 ਕੁ ਦਿਨ ਪਹਿਲਾਂ ਜਦੋਂ ਜਲੰਧਰ ਵਾਲੇ ਉਹਨਾਂ ਨੇ ਸੱਦੇ ਸੀ, ਉਦੋਂ ਉਹਨਾਂ ਨੇ ਆਖਿਆ ਵੀ ਕਿ ਬਾਈ ਹੁਣ ਡੋਰ ਟੂ ਡੋਰ ਉਤਰੋ ਜਾ ਕੇ ਸਿੱਧਾ ਮੈਦਾਨ ਦੇ ਵਿੱਚ।
ਹਾਂ, ਕਿਉਂਕਿ ਬਹੁਤ ਜ਼ਿਆਦਾ ਫਰਕ ਹੈ ਨਾ।
ਉਹਨਾਂ ਨੂੰ ਪਤਾ ਇਸ ਗੱਲ ਦਾ ਕਿ ਯਾਰ ਆਹ ਕਿਵੇਂ ਮਿਟਾਵਾਂਗੇ, ਇੰਨਾ ਫਰਕ ਕਿਵੇਂ ਕੱਢਾਂਗੇ।
ਯਾਨੀ 4 ਜੂਨ ਨੂੰ ਆਹ ਅੰਕੜੇ ਜਿਹੜੇ ਆ ਉਹ ਕਾਗਜ਼ ਤੇ ਪ੍ਰਗਟ ਹੋ ਗਏ, ਪ੍ਰਤੱਖ ਹੋ ਗਏ।
ਤੇ ਮੈਨੂੰ ਲੱਗਦਾ 10 ਨੂੰ ਮੀਟਿੰਗ ਸੀ ਜਲੰਧਰ ਵਾਲਿਆਂ ਦੀ ਸ਼ਾਇਦ।
ਤੇ 10 ਨੂੰ ਇਲੈਕਸ਼ਨ ਆ ਜਾਣਾ, 10 ਜੁਲਾਈ ਨੂੰ।
ਹਾਂਜੀ।
ਸੰਨੇ 3, ਜੇ ਆਪਾਂ ਦੇਖੀਏ 4 ਹਫ਼ਤੇ ਰਹਿ ਗਏ, 30 ਦਿਨ ਰਹਿ ਗਏ। ਤਾਂ 30 ਦਿਨਾਂ 'ਚ ਤੁਸੀਂ ਐਡੀ ਵੱਡੀ ਰਿਕਵਰੀ ਕਰਨੀ ਆ। ਫਰਕ ਮੈਂ ਤੁਹਾਡੇ ਸਾਹਮਣੇ ਹਲਕਾ ਵਾਈਜ਼ ਅੰਕੜੇ ਕੱਢ ਕੇ ਰੱਖ ਦਿੱਤੇ ਕਿ ਜਲੰਧਰ ਵੈਸਟ ਦੇ ਵਿੱਚੋਂ ਕਾਂਗਰਸ ਦੇ ਮੁਕਾਬਲੇ ਜਿਹੜੀ ਫਸਟ ਆਈ ਆ, ਪਹਿਲੇ ਨੰਬਰ ਤੇ ਆਈ ਆ, ਉਹਦੇ ਮੁਕਾਬਲੇ ਜੇ ਦੇਖੋਗੇ ਇਹਨਾਂ ਦੀ ਵੋਟ 15,500 ਆ, ਉਹਨਾਂ ਦੀ 44,500 ਆ। 29,000 ਵੋਟ ਦਾ ਫਰਕ ਆ। 29,000 ਇੱਕ ਅਸੈਂਬਲੀ ਚੋਂ ਲੀਡ ਤੋੜਨੀ ਖਾਲਾ ਜੀ ਦਾ ਵਾੜਾ ਨਹੀਂ ਹੈ।
ਤੇ ਦੂਜੇ ਪਾਸੇ ਭਾਜਪਾ ਮੈਦਾਨ ਦੇ ਵਿੱਚ ਨਿੱਤਰ ਹੋ ਗਈ ਹੁਣ ਤਾਂ ਬਰੋਬਰ ਤੇ ਆ।
ਹੁਣ ਮੈਂ ਤਾਂ ਦੱਸ ਰਿਹਾ ਤੁਹਾਨੂੰ ਕਿ ਭਾਜਪਾ ਦਾ ਤੇ ਕਾਂਗਰਸ ਦਾ ਤਾਂ ਉੱਥੇ ਫਰਕ ਹੀ ਕੋਈ ਨਹੀਂ, ਸਾਰਾ ਫਰਕ ਹੈਗਾ 2623 ਵੋਟਾਂ ਦਾ।
ਜੀ
ਤਾਂ ਇਸੇ ਕਰਕੇ ਉੱਥੇ ਘਰ ਲੈਣ, ਝੁੱਗੀ ਪਾਉਣ, ਮੈਨੂੰ ਨਹੀਂ ਪਤਾ ਬੰਗਲਾ ਪਾਉਣ ਜਾਂ ਆਰਜ਼ੀ ਤੌਰ ਤੇ ਰਹਿਣ, ਭਾਈ ਇਹਨਾਂ ਨੂੰ ਰਹਿਣਾ ਪਊਗਾ, ਕਿਉਂਕਿ ਹੋਰ ਕੋਈ ਸਟਾਰ ਪ੍ਰਚਾਰਕ ਹੈ ਹੀ ਨਹੀਂ ਜਿਹੜਾ ਇੰਨਾ ਫਰਕ ਜਿਹੜਾ ਉਹ ਮੇਟ ਸਕੇ।
ਜੀ
ਸੋ ਇਸ ਵਾਸਤੇ ਮਾਨ ਸਾਹਿਬ ਦੀ ਜਿਹੜੀ ਤਿਆਰੀ ਆ ਉਹ ਜਾਇਜ਼ ਆ ਤੇ ਉਹ ਜ਼ਰੂਰਤ ਵੀ ਆ।
ਜੀ ਜੀ ਜੀ। ਇਧਰਲੇ ਪਾਸੇ ਰਜੀਵ ਜੀ ਕਹਿੰਦੇ ਸਾਰਾ ਸਰਕਾਰੀ ਤੰਤਰ ਲਾ ਕੇ ਸੀਟ ਜਿੱਤਣੀ ਹੈ ਕਹਿੰਦੇ ਜੀ ਭਗਵੰਤ ਨੇ, ਕਹਿੰਦੇ ਕਿ ਵੀ ਭਗਵੰਤ ਮਾਨ ਸਾਹਿਬ ਨੇ।
ਚਲੋ ਉਹ ਤੇ ਜਦੋਂ ਲੱਗੇਗੀ ਤੇ ਫਿਰ ਉਹਦੇ ਤੇ ਨਜ਼ਰ ਚਲੇ ਜਾਏਗੀ, ਪਤਾ ਲੱਗੂਗਾ ਕਿ ਕੀ ਹੁੰਦਾ ਕੀ ਨਹੀਂ ਹੁੰਦਾ।
ਚਲੋ
ਪਰ ਜੋ ਮਰਜ਼ੀ ਕਰ ਲਓ, 25-30 ਹਜ਼ਾਰ ਵੋਟ ਜਿਹੜੀ ਹੈ ਉਹਦਾ ਫਰਕ 25-30 ਦਿਨਾਂ 'ਚ ਪਾਉਣਾ ਬੜਾ ਔਖਾ ਹੁੰਦਾ ਹੈ, ਬਹੁਤ ਔਖਾ ਹੁੰਦਾ ਹੈ।
ਜੀ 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 ਜੀ। ਇਧਰਲੇ ਪਾਸੇ ਤੋਂ ਕੁਲਮੀਤ ਜੀ ਹੈ ਕਹਿੰਦੇ ਕਿ ਬਾਈ ਝਾੜੂ ਵਾਲਿਆਂ ਦੇ ਲਈ ਹੁਣ ਕਹਿੰਦੇ ਕਿ ਜੇ ਹਾਰ ਗਏ ਬਾਈ ਚਾਂਸ ਤਾਂ ਇਹਨਾਂ ਦਾ ਕੰਮ ਖਤਮ ਹੋ ਜਾਣਾ ਜੀ, ਕਹਿੰਦੇ ਕਿ ਬਾਈ।
ਨਹੀਂ, ਖਾਸ ਤੌਰ ਤੇ ਭਗਵੰਤ ਮਾਨ ਜੀ ਬਹੁਤ ਹੱਦ ਤੱਕ ਕਹਿ ਲਓ ਕਿ ਅਰਵਿੰਦ ਕੇਜਰੀਵਾਲ ਦੇ ਪ੍ਰਕੋਪ ਦੇ ਨਿਸ਼ਾਨੇ ਤੇ ਆ ਜਾਣਗੇ, ਇਹ ਸਾਫ਼ ਹੈ, ਸਪਸ਼ਟ ਹੈ,
ਜੀ ਹਾਂ, ਇਹ ਬਿਲਕੁਲ ਸਾਫ਼ ਆ ਜੀ। ਤਾਂ ਕਿਉਂਕਿ ਮੀਟਿੰਗ ਹੁਣ ਹੋਈ ਹੈ ਤਾਜੀ ਤਾਜੀ, ਤਾਂ ਉਹਦੇ ਵਿੱਚ ਹੁਣ ਕੀ ਹੋਇਆ ਉਹ ਪਤਾ
ਕਿਉਂਕਿ ਜਲੰਧਰ ਵੈਸਟ ਜਿੱਤੀ ਹੋਈ ਹੈ, ਜਲੰਧਰ ਜ਼ਿਮਨੀ ਚੋਣ ਜਿੱਤੀ ਸੀ, ਤਾਂ ਜਲੰਧਰ ਜ਼ਿਮਨੀ ਚੋਣ ਮਤਲਬ ਕਿ ਆਪਣੀ ਜਿਹੜੀ ਸੀਟ ਸੀ ਉਹ ਹਾਰ ਗਏ।
ਜੀ।
ਜੇ ਹੁਣ ਜਲੰਧਰ ਵੈਸਟ ਆਪਣੀ ਵਿਧਾਨ ਸਭਾ ਜਿੱਤੀ ਹੋਈ ਸੀਟ ਜਿਹੜੀ ਹੈ ਉਹ ਦੁਬਾਰਾ ਹਾਰਦੇ ਤੇ ਪੱਲੇ ਕੀ ਰਹਿ ਜਾਏਗਾ?
ਜੀ ਜੀ ਜੀ। ਕੁਲਵੰਤ ਜੀ ਵੀ ਉਹ ਕਹਿੰਦੇ ਪਏ ਕਿ ਡਰਾਮੇ ਕਰਕੇ ਪਹਿਲਾਂ 3 ਸੀਟਾਂ ਆਈਆਂ ਜੀ, ਡਰਾਮੇ ਬੰਦ ਕਰਨੇ ਚਾਹੀਦੇ ਸੀਐਮ ਸਾਹਿਬ ਨੂੰ। ਤੇ ਨਾਲ ਹੀ ਇਧਰਲੇ ਪਾਸੇ ਤੋਂ ਕਹਿੰਦੇ ਕਿ ਬਾਈ ਮਾਨ ਸਾਹਿਬ ਨੇ ਕਹਿੰਦੇ ਕਿ ਬੈਟਿੰਗ ਤਾਂ ਕੀਤੀ ਹੈ ਜੀ, ਕਹਿੰਦੇ ਕਿ ਬਾਈ ਸੈਟਿੰਗ ਇਨਿੰਗ ਆਪਣਾ ਸੈਕੰਡ ਇਨਿੰਗ ਦੇ ਵਿੱਚ ਕਹਿੰਦੇ ਕਿ ਬਾਈ ਪਰ ਪਤਾ ਨਹੀਂ ਫਸ ਜਾਂਦੇ ਆ ਕਹਿੰਦੇ ਆ ਕੇ ਬਾਈ। ਚਲੋ ਦੇਖਦੇ ਆ ਕੀ ਬਣਦਾ ਜੀ। ਇੱਕ ਵੀਰ ਕਹਿੰਦੇ ਡਾਊਨਫਾਲ ਸ਼ੁਰੂ ਹੋ ਗਿਆ ਜੀ, ਕਹਾਣੀ ਹੁਣ ਇਹਨਾਂ ਦੀ ਖਤਮ ਆ, ਜਗਤਾਰ ਜੀ ਕਹਿੰਦੇ ਪਏ ਆ। ਤੇ ਇਹਦੇ ਨਾਲ ਹੀ ਫ੍ਰੀ ਬਿਜਲੀ ਦੀ ਆਪਾਂ ਬਾਈ ਗੱਲ ਕਰ ਲਈ ਹੈ ਜੀ। ਤਾਂ ਇਹਦੇ ਨਾਲ ਹੀ ਉੱਪਰ ਇੱਕ ਵੀਰ ਕਹਿੰਦੇ ਪਏ ਸੀ, ਕਹਿੰਦੇ ਕਿ ਉੱਥੇ ਕਾਂਗਰਸ ਦਾ ਤੇ ਭਾਜਪਾ ਦਾ ਹੀ ਟੱਕਰ ਹੋਣੀ ਹੈ, ਕਹਿੰਦੇ ਕਿ ਰਣਜੀਤ ਜੀ ਕਹਿੰਦੇ ਪਏ ਸੀ ਜੀ।
ਆਹ ਅੰਕੜੇ ਵੀ ਇਹੋ ਕਹਿ ਰਹੇ ਨੇ।
ਤਾਂ ਅੰਕੜੇ ਵੀ ਇਹੋ ਕਹਿ ਰਹੇ ਹੈਗੇ।